ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਸਾਡਾ ਹੋਲੀ ਦਾ ਇੱਕ ਮਿਨੀ ਬਲੌਗ, ਜਿਹ 'ਚ ਸਾਰੇ ਗਲੀ ਦੇ ਬੱਚੇ ਆ ਗਏ ਹੋਲੀ ਖੇਡਣ। ਕਹਿੰਦੇ ਅੱਜ ਤੁਹਾਨੂੰ ਵੀ ਰੰਗ ਕੇ ਜਾਵਾਂਗੇ। ਮੈਂ ਵੀ ਕਹਿ ਤਾ, ਭਈ ਚਲੋ ਕੋਈ ਨਾ ਬੱਚਿਓ, ਲਗਾ ਦਿਓ ਰੰਗ। ਕਿਉਂ ਇਸ ਵਾਰ ਮੈਂ ਆਪਦੇ ਪੇਕੇ ਘਰੇ ਗਈ ਵੀ ਸੀ। ਇੱਥੇ ਇਹਨਾਂ ਬੱਚਿਆਂ ਨਾਲ ਖੇਡ ਕੇ ਹੋਲੀ ਆਪਦਾ ਹੀ ਬਚਪਨ ਯਾਦ ਆ ਗਿਆ। ਬੱਚਿਆਂ ਨਾਲ ਬੱਚੇ ਬਣ ਕੇ ਇੰਜੋਏ ਕੀਤਾ। ਬੱਚਿਆਂ ਨੇ ਵੀ ਪੂਰੀ ਮਸਤੀ ਕੀਤੀ, ਸਾਰੇ ਵਿਹੜੇ ਨੂੰ ਲਾਲ ਗੁਲਾਲ ਕਰਤਾ। ਚਲੋ ਤਿਉਹਾਰ ਹੈ, ਕੋਈ ਨਾ। ਸਾਰੇ ਬੱਚਿਆਂ ਨੇ ਮੇਰੇ ਰੰਗ ਲਾਇਆ, ਮੈਂ ਬੱਚਿਆਂ ਦੇ ਰੰਗ ਲਾਇਆ। ਕੋਈ ਵੀ ਤਿਉਹਾਰ ਹੋਵੇ ਨਾ, ਸਾਨੂੰ ਹੱਸ ਖੇਡ ਕੇ ਮਨਾਉਣਾ ਚਾਹੀਦਾ, ਕਿਉਂਕਿ ਜਿਉਂਦੇ ਜੀਆਂ ਦੇ ਹੀ ਤਿਉਹਾਰ ਹੁੰਦੇ ਨੇ। ਅੱਜ ਤਿਉਹਾਰ ਕਰਕੇ ਅਸੀਂ ਵੀ ਵਿਹਲੇ ਸੀ, ਕੋਈ ਸ਼ੂਟ ਨਹੀਂ ਕਰਨਾ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਾਡੇ ਪਾਰਟ ਚੱਲ ਰਹੇ ਨੇ ਦੂਜੇ ਵਿਆਹ 'ਤੇ ਨਾਨਕ ਛੱਕ। ਉਹਦੇ ਤਿੰਨ ਪਾਰਟ ਤਾਂ ਆ ਚੁੱਕੇ ਨੇ। ਜਿਹੜਾ ਚੌਥਾ ਪਾਰਟ ਹੈ, ਉਹ 16 ਮਾਰਚ ਯਾਨੀ ਕਿ ਸੰਡੇ ਨੂੰ ਆਊਗਾ। ਤੁਸੀਂ ਸਾਡੇ ਜਿਹੜੇ ਪਹਿਲੇ ਤਿੰਨ ਪਾਰਟ ਆਏ ਨੇ, ਉਹਨਾਂ ਨੂੰ ਵੀ ਬਹੁਤ ਪਿਆਰ ਦਿੱਤਾ ਅਤੇ ਇਸ ਤਰ੍ਹਾਂ ਹੀ ਸਾਡੇ ਜਿਹੜੇ ਅਗਲੇ ਪਾਰਟ ਆਉਣਗੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਲਓ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਬਲੌਗ the and. ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਹੋਲੀ।